ਰੱਖੜੀ ਦੇ ਤਿਉਹਾਰ ਨੂੰ ਲੈ ਕੇ Ludhiana ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਵਿਸ਼ੇਸ਼ ਬੱਚਿਆਂ ਦੇ ਵੱਲੋਂ ਇੱਕ ਪ੍ਰਦਰਸ਼ਨੀ ਲਗਾਈ ਗਈ, ਜਿਸ ਨੂੰ ਵੇਖਣ ਲਈ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਉਹਨਾਂ ਨੇ ਬੱਚਿਆਂ ਦੀ ਮਿਹਨਤ ਦੀ ਸ਼ਲਾਘਾ ਕੀਤੀ ਅਤੇ ਉਹਨਾਂ ਤੋਂ ਰੱਖੜੀ ਵੀ ਬਣਵਾਈ। ਮੀਡੀਆ ਨਾਲ ਗੱਲਬਾਤ ਕਰਦਿਆਂ ਡਿਪਟੀ ਕਮਿਸ਼ਨਰ ਨੇ ਕਿਹਾ, ਜਿੱਥੇ ਲੋਕਾਂ ਨੂੰ ਰੱਖੜੀ ਦਾ ਤਿਉਹਾਰ ਦੀ ਹੈ ਜਿਹੜੀ ਵਧਾਈ, ਉੱਥੇ ਹੀ ਉਹਨਾਂ ਨੇ ਇਹਨਾਂ ਵਿਸ਼ੇਸ਼ ਬੱਚਿਆਂ ਦੇ ਵੱਲੋਂ ਸਖਤ ਮਿਹਨਤ ਦੇ ਨਾਲ ਸੁੰਦਰ ਰੱਖੜੀਆਂ ਜਿਹੜੀਆਂ ਬਣਾਏ ਜਾਣ ਦੀ ਸ਼ਲਾਘਾ ਵੀ ਕੀਤੀ ਹੈ। ਡੀਸੀ ਨੇ ਕਿਹਾ, ਉਹ ਇਹਨਾਂ ਰੱਖੜੀਆਂ ਨੂੰ ਵੇਖਣ ਲਈ ਪਹੁੰਚੇ ਨੇ, ਲੋਕਾਂ ਨੂੰ ਵੱਧ ਚੜ੍ਹ ਕੇ ਤਿਉਹਾਰ ਦੇ ਵਿੱਚ ਹਿੱਸਾ ਲੈਣ ਦੀ ਅਪੀਲ ਵੀ ਕੀਤੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਰੱਖੜੀਆਂ ਤਿਆਰ ਕੀਤੀਆਂ, ਬ੍ਰੈਸਲੇਟ ਤਿਆਰ ਕੀਤੇ ਆ, ਕਾਫੀ ਖਿੱਚ ਦਾ ਕੇਂਦਰ ਬਣੇ ਜੀ।
ਬਹੁਤ ਅੱਛਾ, ਤੁਸੀਂ ਦੇਖੋ, ਬਹੁਤ ਹੀ ਸੁੰਦਰ ਸੁੰਦਰ ਡਿਜ਼ਾਈਨ ਬੱਚਿਆਂ ਨੇ ਇਤਨੀ ਮਿਹਨਤ ਦੇ ਨਾਲ ਤਿਆਰ ਕੀਤੇ ਹੈ। ਬੜੀ ਖੁਸ਼ੀ ਹੋਈ ਇੱਥੇ ਆ ਕੇ। ਔਰ ਰੱਖੜੀ ਦਾ ਤਿਉਹਾਰ ਆ ਰਿਹਾ ਇੱਕ, ਸਾਰੇ Ludhiana ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਐਡਵਾਂਸ ਦੇ ਵਿੱਚ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਬਹੁਤ ਬਹੁਤ ਵਧਾਈਆਂ। ਔਰ ਮੈਂ ਵੀ ਅੱਜ ਇੱਥੇ ਆਇਆ ਸੀ ਔਰ ਅੱਜ ਇੱਥੇ ਆ ਕੇ ਬੜੇ ਡਿਜ਼ਾਈਨਾਂ ਦੇਖ ਕੇ ਇੱਥੇ ਬੜਾ ਪ੍ਰਭਾਵਿਤ ਹੋਇਆ ਔਰ ਮੈਂ ਵੀ ਇੱਥੋਂ ਪਰਚੇਜ਼ਿੰਗ ਕੀਤੀ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਤੁਸੀਂ ਵੀ ਆ ਕੇ ਇੱਥੇ ਇਨ ਬੱਚਿਆਂ ਦਾ ਹੌਸਲਾ ਜ਼ਰੂਰ ਵਧਾਓ।
ਲੱਗਦਾ ਸਰ, ਜੋ ਮਸ਼ੀਨੀ ਯੁੱਗ ਦੇ ਵਿੱਚ, ਅੱਜ ਦੇ ਯੁੱਗ ਵਿੱਚ ਜਿਹੜੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਹੱਥੀਂ ਬਣਾਈਆਂ ਚੀਜ਼ਾਂ ਨੂੰ ਪਬਲਿਸ਼ ਕੀਤਾ ਗਿਆ, ਬਹੁਤ ਮਤਲਬ ਕਲਾ ਜਿਹੜੀ ਹੈ ਬੱਚਿਆਂ ਦੀ ਦੇਖਣ ਨੂੰ ਮਿਲੀ।
ਇਹ ਇੱਕ ਹੁੰਦੀ ਹੈ ਮਸ਼ੀਨੀ ਚੀਜ਼, ਇਹ ਹੱਥ ਨਾਲ ਬਣਾਈ ਹੋਈ ਹੈ। ਬੱਚਿਆਂ ਨੇ ਕੱਲਾ ਕੱਲਾ ਮੋਤੀ, ਜਿਹਦੇ ਕਹਿੰਦੇ, ਆਪਣੇ ਹੱਥੋਂ ਪਿਰੋਇਆ। ਤੁਸੀਂ ਆ ਕੇ ਇੱਕ ਵਾਰ ਇੱਥੇ ਆ ਕੇ ਬੱਚਿਆਂ ਦੀ ਮਿਹਨਤ ਦੇਖੋ, ਜਿਹੜੀ ਬੱਚਿਆਂ ਨੇ ਇੱਥੇ ਵਧੀਆ ਵਧੀਆ ਸੁੰਦਰ ਕਲਰਫੁਲ ਡਿਜ਼ਾਈਨ ਬਣਾਏ ਨੇ, ਉਹ ਦੇਖੋ ਤੇ ਤੁਹਾਨੂੰ ਬਹੁਤ ਚੰਗਾ ਲੱਗੇਗਾ, ਬੱਚਿਆਂ ਨੂੰ ਵੀ ਹੌਸਲਾ ਮਿਲੂਗਾ। ਮੇਰੇ ਸਾਰਿਆਂ ਨੂੰ ਅਪੀਲ ਹੈ, ਤੁਸੀਂ ਇੱਕ ਵਿਜ਼ਿਟ ਇਸ ਰੱਖੜੀ ਤੇ ਜ਼ਰੂਰ ਇੱਥੇ ਆ ਕੇ ਸਾਡੇ ਡੀਸੀ ਦਫ਼ਤਰ ਜ਼ਰੂਰ ਆਓ ਔਰ ਬੱਚਿਆਂ ਦਾ ਹੌਸਲਾ ਵਧਾਓ।
ਸਰ, ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦਾ ਬੱਚਿਆਂ ਨੂੰ ਸਹਿਯੋਗ ਹੈ? ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੀ ਕਲਾ ਦੇਖਣ ਨੂੰ ਮਿਲੀ ਹੈ, ਲੱਗਦਾ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ, ਖਾਸ ਕਰ ਸਪੈਸ਼ਲ ਬੱਚੇ ਨੇ।
ਬਿਲਕੁਲ, ਬੱਚੇ ਬਹੁਤ ਸਪੈਸ਼ਲ ਹੈ, ਮੇਰੇ ਵਾਸਤੇ ਤਾਂ ਹੋਰ ਜ਼ਿਆਦਾ ਸਪੈਸ਼ਲ ਹੈ। ਔਰ ਮੇਰੀ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੀ ਜਿਹੜੀ ਸਹਾਇਤਾ ਉਹ ਦਿੱਤੀ ਜਾ ਰਹੀ ਹੈ। ਸਾਰੇ ਸਟਾਫ ਨੂੰ ਵੀ ਮੈਂ ਕਿਹਾ ਹੈ ਕਿ ਜ਼ਰੂਰ ਇੱਥੇ ਆ ਕੇ ਇਹਨਾਂ ਬੱਚਿਆਂ ਦਾ ਹੌਸਲਾ ਵਧਾਉਣਾ ਹੈ। ਇੱਥੋਂ ਆ ਕੇ ਕਲਰਫੁਲ ਜਿਹੜੀ ਬੱਚਿਆਂ ਨੇ ਆਪਣੇ ਹੱਥੋਂ ਬਣਾਈ ਚੀਜ਼ ਹੈ ਨਾ, ਉਹਦੀ ਵੈਲਿਊ, ਉਹਦੇ ਬੱਚੇ ਆਪਣਾ ਪਿਆਰ ਵੀ ਨਾਲ ਪਾਉਂਦੇ ਆ ਉਹਦੇ ਵਿੱਚ ਤੇ
ਲਗਾਤਾਰ ਬਾਰਿਸ਼ ਦੇ ਕਾਰਨ ਲੈਂਡਸਲਾਈਡਿੰਗ ਹੋ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਵੀ ਪਾਣੀ ਦਾ ਪੱਧਰ ਉੱਚਾ ਜਾ ਸਕਦਾ। ਕਿਸ ਤਰੀਕੇ ਦੀ ਸਰ ਗਾਈਡਲਾਈਨਸ ਜਾਂ ਕਿਸ ਤਰੀਕੇ ਨਾਲ ਲੋਕਾਂ ਨੂੰ ਅਪੀਲ?
ਨਹੀਂ, ਬਿਲਕੁਲ, ਅਸੀਂ ਇਹਨੂੰ ਬਹੁਤ ਕ੍ਰਿਟੀਕਲੀ ਮੋਨੀਟਰ ਕਰ ਰਹੇ ਹਾਂ। ਅੱਜ ਸਵੇਰੇ ਵੀ ਸਾਡੀ ਬਹੁਤ ਹਾਈ ਲੈਵਲ ਤੇ ਵੀ ਮੀਟਿੰਗ ਹੋਈ ਹੈ। ਮੈਂ ਵੀ ਆਪਣੇ ਇੱਥੇ ਜਾਇਜ਼ਾ ਲਿਆ ਸਾਰੇ ਜਿਹੜਾ ਵੀ ਲੈਵਲ ਹੈਗਾ ਉਹਦਾ ਵੀ, ਔਰ ਮੌਕੇ ਤੇ ਵੀ ਅਸੀਂ ਜਾ ਕੇ ਜਾਇਜ਼ਾ ਲਿਆ and everything is under control. ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਸਾਰਾ ਕੁਝ ਅੰਡਰ ਕੰਟਰੋਲ ਹੈ ਔਰ ਜਿਵੇਂ ਵੀ ਕੁਝ ਵੀ ਹੋਏਗਾ, ਅਸੀਂ ਨਾਲ ਦੇ ਨਾਲ ਅਪਡੇਟ ਕਰਦੇ ਰਵਾਂਗੇ। The flow is under control.
Sir, ਜ਼ਿਲ੍ਹੇ ਦੇ ਕੰਢੀ ਕੁਝ ਏਰੀਏ ਹੈਗੇ ਨੇ, ਜਿਵੇਂ ਸਤਲੁਜ ਦਰਿਆ ਦੇ ਨਾਲ, ਉਹਨਾਂ ਨੂੰ ਵੀ ਕੁਝ
ਨਹੀਂ, ਬਿਲਕੁਲ, ਉਹ ਸਾਰੇ ਅਸੀਂ ਵਿਜ਼ਿਟ ਕੀਤੇ ਹੋਏ ਹੈ, ਕਾਫੀ ਪੱਕੇ ਹੋ ਚੁੱਕੇ ਹੈ, ਕਾਫੀਆਂ ਤੇ ਕੰਮ ਚੱਲ ਰਿਹਾ ਹੈ ਔਰ ਸਾਰੇ ਵਰਕ ਜਿਹੜੇ ਫਲੱਡ ਪ੍ਰੋਟੈਕਸ਼ਨ ਦੇ ਨਾਲ ਹੋਣੇ ਸੀਗੇ, ਉਹ ਸਾਰੇ ਮੁਕੰਮਲ ਹੋ ਚੁੱਕੇ ਨੇ। ਕੁਆਲਿਟੀਆਂ ਵੀ ਸਭ ਦੀ ਚੈੱਕ ਹੋ ਚੁੱਕੀਆਂ ਔਰ ਸਾਰੇ ਪਿੰਡ ਵਾਸੀਆਂ ਨੂੰ ਵੀ ਪਤਾ ਹੈ ਕਿ ਅਸੀਂ ਵੀ ਉੱਥੇ ਜਾ ਕੇ ਮੌਕੇ ਤੇ ਬਾਰ-ਬਾਰ ਉਹਨਾਂ ਵੱਲੋਂ ਵੀ ਜਾਣਕਾਰੀ ਲੈ ਰਹੇ ਹਾਂ ਔਰ ਜਿਹੜੀ ਸਾਡੀ ਟੀਮਾਂ ਹੈ, ਉਹ ਮੌਕੇ ਤੇ ਗਠਿਤ ਹੈ, ਔਨ ਸਪੋਟ ਟੀਮਾਂ ਵੀ ਸਾਡੀਆਂ ਲਾਈ ਹੋਈਆਂ। ਜਿੱਦਾਂ ਹੀ ਸਾਨੂੰ ਲੱਗੇਗਾ ਕੁਝ ਵੀ ਇੱਥੇ ਕੋਈ ਵੀ ਖਦਸ਼ੇ ਵਾਲੀ ਗੱਲ ਹੋਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
Thank you.